ਦੁਨੀਆ ਤਾਂ ਪਲ ਪਲ ਰਹੀ ਮਰਦੀ, ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ। ਦੁਨੀਆ ਤਾਂ ਪਲ ਪਲ ਰਹੀ ਮਰਦੀ, ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ। 10-10 ਬੰਦ ਕਟਵਾਉਣਾ ਪੈਂਦਾ ਏ, 10-10 ਬੰਦ ਕਟਵਾਉਣਾ ਪੈਂਦਾ ਏ, ਕਦੇ ਖੱਲ ਖੋਪਰ ਲਹਾਉਣਾ ਪੈਂਦਾ ਏ, ਕਦੇ ਖੱਲ ਖੋਪਰ ਲਹਾਉਣਾ ਪੈਂਦਾ ਏ।
ਤਲੀ ਉੱਤੇ ਫਿਰ ਆਣ ਸੀਸ ਟਿਕਦਾ, ਤਲੀ ਉੱਤੇ ਆਣ ਫਿਰ ਸੀਸ ਟਿਕਦਾ, ਥਰ ਥਰ ਉਹਨਾਂ ਉੱਤੋਂ ਵੈਰੀ ਕੰਬਦੇ।
ਦੁਨੀਆ ਤਾਂ ਪਲ ਪਲ ਰਹੀ ਮਰਦੀ, ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ। ਦੁਨੀਆ ਤਾਂ ਪਲ ਪਲ ਰਹੀ ਮਰਦੀ, ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ।